ਅੰਮ੍ਰਿਤ ਛਕਾਉਣ ਤੋਂ ਬਾਅਦ ਪੰਜਾਂ ਪਿਆਰਿਆਂ ਨੂੰ ਪਾਤਸ਼ਾਹ ਨੇ ਦੁਆਰਾ ਜੋ ਨਾਂ ਬਖਸ਼ੇ ਗਏ, ਉਹ ਵੀ ਅਰਥ ਭਰਪੂਰ ਸਨ। ਸੀਸ ਭੇਟ ਕਰਨ ਵਾਲਾ ਪਹਿਲਾ ਸਿੱਖ ਲਾਹੌਰ ਤੋਂ ਸੀ। ਪਾਤਸ਼ਾਹ ਨੇ ਉਸ ਨੂੰ ਦਇਆ ਦਾ ਨਾਂ ਬਖਸ਼ਿਆ ਤੇ ਨਾਲ ਨਾਂ ਦੇ ਸਿੰਘ ਲਗਾਉਣ ਲਈ ਕਿਹਾ। Gurbani ਅਨੁਸਾਰ ਦਇਆ ਧਰਮ ਦਾ ਮੂਲ ਹੈ। ਦੂਜਾ ਪਿਆਰਾ ਹਸਤਨਾਪੁਰ ਅਰਥਾਤ ਦਿੱਲੀ ਤੋਂ ਸੀ। ਖਾਲਸੇ ਦੀ ਰਾਜਧਾਨੀ ਧਰਮ ਤੇ ਇਖਲਾਕ ਤੇ ਟਿਕੀ ਹੋਈ ਹੈ। ਪਾਤਸ਼ਾਹ ਨੇ ਇਸ ਪਿਆਰੇ ਨੂੰ ਧਰਮ ਸਿੰਘ ਦਾ ਨਾਮ ਬਖਸ਼ਿਆ। ਤੀਜਾ ਪਿਆਰਾ ਜਗਨਨਾਥਪੁਰੀ ਉੜੀਸਾ ਨਾਲ ਸੰਬੰਧਿਤ ਸੀ। guru ਜੀ ਨੇ ਇੱਥੋਂ ਆਏ ਪਿਆਰੇ ਨੂੰ ਹਿੰਮਤ ਸਿੰਘ ਦਾ ਨਾਮ ਬਖਸ਼ਿਆ। ਸੀਸ ਭੇਟ ਕਰਨ ਵਾਲਾ ਜੋ ਚੌਥਾ ਸਿੱਖ ਨਿਤਰਿਆ, ਉਹ ਦਵਾਰਕਾ ਗੁਜਰਾਤ ਤੋਂ ਸੀ, ਜਿਸ ਨੂੰ ਮੋਹਕਮ ਸਿੰਘ ਦਾ ਨਾਮ ਬਖਸ਼ਿਆ ਗਿਆ। ਮੋਹਕਮ ਹਠੀ ਅਤੇ ਬਲੀ ਸੂਰਵੀਰ ਨੂੰ ਕਹਿੰਦੇ ਨੇ, ਜੋ ਕਦੇ ਮੈਦਾਨ ਨਹੀਂ ਛੱਡਦਾ। ਪੰਜਵਾਂ ਸੀਸ ਭੇਟ ਕਰਨ ਵਾਲਾ ਵਿਦਰ ਸ਼ਹਿਰ ਤੋਂ, ਜੋ ਆਂਧਰਾ ਅਤੇ ਕਰਨਾਟਕਾ ਰਾਜ ਦੀ ਸਰਹੱਦ ਤੇ ਸਥਿਤ ਹੈ। ਇਸ ਪੰਜਵੇਂ ਪਿਆਰੇ ਨੂੰ ਸਾਹਿਬ ਸਿੰਘ ਦਾ ਨਾਮ ਬਖਸ਼ਿਆ, ਕਿਉਂਕਿ ਸਿੱਖ ਨੇ ਉਸ ਪਰਮਾਤਮਾ ਦੇ ਗੁਣਾਂ ਦੇ ਵਿੱਚ ਅਭੇਦ ਹੋਣਾ ਹੈ, ਉਸ ਸਾਹਿਬ ਦੇ ਗੁਣਾਂ ਦੇ ਵਿੱਚ ਅਭੇਦ ਹੋਣਾ ਹੈ। ਜਦੋਂ ਅਸੀਂ ਖਾਲਸੇ ਦੀ ਸਾਜਨਾ ਦੀ ਗੱਲ ਕਰਦੇ ਹਾਂ।